ਉਹ ਨਲਾਇਕ ਜਿਆਦਾ ਪਾਗਲਾ, ਮਰਾਸੀ ਰੌਲੇ ਕਾਹਦੇ ਪਾਉਂਦੇ?
ਰੋਲੇ ਨੀ, ਆਪਣਾ ਸਰਾਂ ਮੇਲਾ ਕਰਾਇਆ, ਤੈਨੂੰ ਕੀ ਭੁਲੇਖੇ ਪੈ ਗਏ?
ਮੈਂ ਤਾਂ ਇਕੱਠ ਅੱਠ ਵੇਖ ਕੇ ਡਰ ਗਿਆ।
ਕਾਹਤੋਂ ਡਰ ਗਿਆ?
ਓਏ ਮੈਂ ਤਾਂ ਬਾਬੇ ਦਾ ਟੌਰ ਵੇਖ ਕੇ ਡਰ ਗਿਆ।
ਕਾਹਤੋਂ ਡਰ ਗਿਆ?
ਮੈਂ ਕਿਹਾ ਵੋਟਾਂ ਪੈਣ ਲੱਗ ਗਈਆਂ, ਇੱਕ ਪਰਚਾ ਪਾ ਦਈਏ, ਇਹਨਾਂ ਨੂੰ ਐਮਐਲਏ ਬਣਾ ਦਈਏ, ਤੈਨੂੰ ਸੀਟਾਂ ਲੈ ਦਈਏ।
ਠੰਡਾ ਰਹਿ। ਸੱਚੀ ਗੱਲ। ਠੰਡਾ ਰਹਿ। ਸੱਚੀ ਗੱਲ।
ਉਹ ਨਾ ਮਾਰਿਆ ਕਰ, ਤੇਰਾ ਮਾਸੜ ਗੁੱਸੇ ਹੋ ਜਾਊਗਾ।
ਕਿਉਂ? ਠੰਡਾ ਰਹਿ।
ਉਹ ਵੀ ਨਾਟ ਕਰਨ ਲੱਗਾ।
ਸੱਚੀ ਗੱਲ।
ਨਮੂਜੇ ਹੋ ਗਏ।
ਠੰਡਾ ਰਹਿ।
ਓਏ ਨਲਾਇਕ ਜਿਆਦੇ ਇਹਨਾਂ ਜੰਮਿਆਂ ਦੀਆਂ।
ਉਹਨਾਂ ਜੰਮਿਆਂ ਦੀਆਂ ਮਰਾਸੀਆਂ ਦੀਆਂ ਵਧਾਈਆਂ, ਬਾਹਰੋਂ ਦੇ ਅਖੰਡ ਪਾਠਾਂ ਦੀਆਂ, ਮੇਲਿਆਂ ਦੀਆਂ।
ਅੱਛਾ।
ਆਪਾਂ ਲੈ ਕੇ ਆਂਦੇ ਵਧਾਈਆਂ।
ਉਹ ਜਦੋਂ ਮਰਾਸੀ ਜੰਮਦੇ ਵਧਾਈਆਂ ਕਿਹਨੂੰ ਦਿੰਦੇ ਆ?
ਉਹ ਗਰੀਬਾਂ ਦਾ ਕਾਹਦਾ ਜੰਮਣਾ?
ਆ ਸੁਣ ਲੈ, ਰੈਸਟ ਗਰੀਬ ਨਹੀਂ ਜੰਮਦੇ।
ਕਾਹਤੋਂ?
ਇਹ ਸਾਲੇ ਤਾਂਗੇ ਤੇ ਆਉਂਦੇ ਆ।
ਠੰਡਾ ਰਹਿ।
ਇਹਨਾਂ ਦੀ ਬੇਟੀ ਲੱਗਦੀ ਐ।
ਸੱਚੀ ਗੱਲ।
ਇਹ ਸਾਲੇ ਆਲੂ ਵਾਂਗੂ ਹੀ ਹੁੰਦੇ ਆ।
ਠੰਡਾ ਰਹਿ।
ਇਹਨਾਂ ਨੂੰ ਪੱਲੇ ਨਾਲ ਭਰਦੇ ਆ।
ਸੱਚੀ ਗੱਲ।
ਓਏ ਨਲਾਇਕ ਜਿਆਦੇ ਜੋ ਬਣ ਜੰਮਿਆ ਕਿੱਥੇ?
ਪਿੰਡ ਮਲਕ ਚ।
ਜੇ ਤੂੰ ਜੰਮਿਆ?
ਮਲਕ ਚ।
ਜੇ ਤੇਰਾ ਡੈਡੀ ਜੰਮਿਆ?
ਉਹ ਵੀ ਮਲਕ।
ਤੇਰਾ ਬਾਪੂ ਜੰਮਿਆ?
ਓਏ ਉਹ ਵੀ ਮਲਕ।
ਮੈਨੂੰ ਲੱਗ ਗਿਆ ਪਤਾ।
ਤੈਨੂੰ ਕੀ ਪਤਾ ਲੱਗ ਗਿਆ?
ਬੇਬੇ ਰੂਟ ਹੀ ਮਲਕ ਦਾ।
ਠੰਡਾ ਰਹਿ।
ਸਾਲਾ ਮੁੰਡਾ ਵਾ ਮੁੱਲਾਂਪੁਰ ਭਾਲਦੇ, ਵੀਜ਼ਾ ਲੁਧਿਆਣੇ ਤੋਂ ਲੱਗਦਾ, ਰਾਹ ਵੀ ਚੰਡੀਗੜ੍ਹ ਲੱਗਦੀ ਹੈ।
ਸੱਚੀ ਗੱਲ। ਠੰਡਾ ਰਹਿ। ਸੱਚੀ ਗੱਲ।
ਤੁਹਾਡਾ ਮੁੰਡਾ ਨਹੀਂ ਹੋਣਾ।
ਹੋ ਗਿਆ।
ਫੌਜੀ ਦੇ ਬਿਸਤਰਾ ਹੀ ਆ ਜਿਹੜਾ ਜਲੂ ਜਲੀ ਪੈਂਦਾ।
ਠੰਡਾ ਰਹਿ। ਸੱਚੀ ਗੱਲ।
ਉਹ ਨਲਾਇਕ ਜਿਆਦਾ ਫੜ ਰਿਆਸਤ ਤੋਂ ਪੰਜ ਪੰਜ ਸੌ ਨੋਟ।
ਹਜੇ ਦਿਸੇ ਨਹੀਂ।
ਹਜੇ ਠੱਪੇ ਲਾਉਂਦਾ, ਸਲਾਹ ਕਰਦਾ।
ਠੰਡਾ ਰਹਿ। ਸੱਚੀ ਗੱਲ।
ਉਹ ਕਹਿੰਦਾ ਰੁਪਈਏ ਜ਼ਰੂਰ ਦਊਂਗਾ।
ਕਦੋਂ ਦਊਗਾ?
ਵਿਆਜੂ ਦਊਗਾ, ਕਿਸ਼ਤਾਂ ਕਰਨੀਆਂ ਪੈਣੀਆਂ।
ਠੰਡਾ ਰਹਿ। ਸੱਚੀ ਗੱਲ।
ਆਉਂਦੇ ਆਉਂਦੇ ਮੋੜ ਦਿਓ।
ਠੰਡਾ ਰਹਿ।
ਕਹਿੰਦਾ ਕੋਈ ਨਾ, ਰਾਮਗੜ੍ਹ ਗਵਾਂਢ ਹੀ ਆਪਣਾ, ਉੱਥੇ ਕਿਸ਼ਤ ਭਰ ਦਿਆ ਕਰੋ।
ਠੰਡਾ ਰਹਿ। ਸੱਚੀ ਗੱਲ।
ਨਲਾਇਕ ਜਿਆਦਾ ਜਦੋਂ ਮੈਂ ਜੰਮਿਆ, ਮੇਰੇ ਜੰਮੇ ਮਰਾਸੀ ਫੁੱਲ ਗਏ।
ਹਾਂ ਫੇਰ? ਮਰਾਸੀ ਫੁੱਲ ਗਏ?
ਹਾਂ।
ਲੱਡੂ ਖਾ ਕੇ?
ਓਏ ਮੇਰੇ ਜੰਮਿਆ ਗਵਾਂਢੀ ਫੁੱਲ ਗਏ।
ਉਹ ਰਸਗੁੱਲੇ ਖਾ ਕੇ?
ਓਏ ਮੈਂ ਬਹੁਤ ਮਹਿੰਗਾ ਹੋਇਆ ਸੀਗਾ।
ਉਹ ਪਕੌੜੇ ਖਾ ਕੇ?
ਓਏ ਮੇਰੇ ਜੰਮਿਆ ਲਾਗੀ ਫੁੱਲ ਗਏ, ਮਰਾਸੀ ਫੁੱਲ ਗਏ, ਫੁੱਲ ਫੁੱਲ ਕੇ ਮੰਜੇ ਤੇ ਪੈ ਗਏ।
ਉਹ ਫੁੱਲੇ ਕਾਹਦੇ ਨਾਲ?
ਸੁੱਕੇ ਹੀ।
ਕਾਹਦੇ ਨਾਲ?
ਟਾਈਫਾਇਡ ਨਾਲ।
ਠੰਡਾ ਰਹਿ।
ਕਿੱਥੋਂ ਜੰਮਿਆ ਗਲਾ ਅਮਰੂਦ?
ਸੱਚੀ ਗੱਲ।
ਸੌਣ ਭਾਦੋ ਰੱਖੀ ਰਹੀ ਐ।
ਠੰਡਾ ਰਹਿ।
ਹਲੇ ਮਹੱਲੇ ਦੇ ਫੂਸ ਢਾ ਤੇ।
ਸੱਚੀ ਗੱਲ।
ਨਲਾਇਕ ਜਿਆਦਾ ਮੇਰੀ ਗੱਲ ਸੁਣ, ਫੜ ਲੈ ਸਾਬਾਂ ਤੋਂ ਰੁਪਈਏ।
ਹਜੇ ਦਿਸੇ ਨਹੀਂ।
ਹਜੇ ਸਲਾਹ ਜੀ ਕਰਦੇ ਆ, ਠੱਪੇ ਲਾਉਂਦੇ ਆ।
ਠੰਡਾ ਰਹਿ। ਸੱਚੀ ਗੱਲ।
ਉਹ ਕਹਿੰਦੇ ਰੁਪਈਏ ਜ਼ਰੂਰ ਦੇਵਾਂਗੇ।
ਕਦੋਂ ਦੇਣਗੇ?
ਕਹਿੰਦੇ ਪੀਲੇ ਕਾਰਡ ਲਿਆਓ ਪਹਿਲਾਂ, ਮੋਹਰਾਂ ਲਾ ਕੇ ਦੇਣਗੇ।
ਠੰਡਾ ਰਹਿ। ਸੱਚੀ ਗੱਲ।
ਨਮੂਜੇ ਹੋ ਗਏ।
ਠੰਡਾ ਰਹਿ।
ਨਲਾਇਕ ਜਿਆਦਿਆ ਮੇਰੀ ਗੱਲ ਸੁਣ।
ਹਾਂ ਹਾਂ ਦੱਸ।
ਜਦੋਂ ਮੈਂ ਜੰਮਿਆ, ਮੇਰੇ ਜੰਮਿਆ, ਤੂੰ ਸਹੀ ਸੀ ਨਾ ਪੁੱਛ ਲੈ।
ਹਾਂ ਫੇਰ? ਹਾਂ ਤੇਰਾ ਨਾਂ ਕੀ ਹੈ?
ਮੈਂ ਨਾ ਫੜਕ।
ਫੜਕ ਤੇਰੇ ਪਿਓ ਦੇ ਨਾਂ?
ਉਹ ਨਾ ਟਰੱਕ।
ਤੇਰੀ ਮਾਂ ਦੇ ਨਾਂ?
ਉਹ ਨਾ ਮਿੰਨੀ ਬੱਸ ਹੈ।
ਠੰਡਾ ਰਹਿ।
ਤਾਈ ਨੂੰ ਬਲੈਰੋ ਆਂਦੇ ਆ, ਮਾਸੀ ਸਵਾਰੀ ਆਂਦੇ ਆ, ਭੂਆ ਨੂੰ ਲੋਗਨ ਆਂਦੇ ਆ, ਇੱਕ ਤਾਇਆ ਵੀ ਆ, ਉਹਨੂੰ ਘੜੂਕਾ ਕਹਿੰਦੇ ਆ।
ਸੱਚੀ ਗੱਲ। ਠੰਡਾ ਰਹਿ। ਸੱਚੀ ਗੱਲ। ਉਹਨੂੰ ਕੀ ਆਂਦੇ? ਠੰਡਾ ਰਹਿ।
ਸਾਲਾ ਪਹਿਲਾਂ ਬਹੁਤ ਚੱਲਦਾ ਸੀ, ਹੁਣ ਕਾਗਜ਼ ਗੁਆਚ ਗਏ ਆ, ਹੁਣ ਡੀਡੀਓ ਪੈਂਦਾ, ਚੱਕੇ ਗਰੀਸ ਹੋਣ ਵਾਲੇ ਆ।
ਹੁਣ ਕੀ ਹੋ ਗਿਆ? ਠੰਡਾ ਰਹਿ। ਸੱਚੀ ਗੱਲ। ਠੰਡਾ ਰਹਿ।
ਨਲਾਇਕ ਜਿਆਦਾ ਸਹੀ ਸਹੀ ਨਾ ਪੁੱਛ ਲੈ।
ਉਹ ਤੇਰਾ ਨਾਂ ਕੀ ਹੈ?
ਮੇਰਾ ਨਾਂ?
ਹਾਂ।
ਮੇਰਾ ਨਾਂ?
ਹਾਂ।
ਮੇਰਾ ਜੰਗੀ ਜਹਾਜ਼।
ਹਾਂਜੀ ਆ ਤੇਰੇ ਪਿਓ ਦੇ ਨਾਂ?
ਉਹਨਾਂ ਐਟਮ ਬੰਬ।
ਤੇਰੀ ਮਾਂ ਦੇ ਨਾਂ?
ਪੁਰਾਣੀ ਤੋਪ ਐ, ਐ ਫੜਾ ਦੇ ਆਪੇ ਗੱਲਾਂ ਘਰੇ ਜਾ ਕੇ।
ਠੰਡਾ ਰਹਿ। ਠੰਡਾ ਰਹਿ।
ਨਮੂਜ ਹੋ ਗਏ ਆ।
ਸੱਚੀ ਗੱਲ।
ਉਹ ਬੱਲੇ ਬੱਲੇ ਤੋੜਤਾ, ਕਲਫੂ ਆਰਡਰ ਤੋੜਤਾ।
ਹਾਂ
ਉਹ ਵੇਲ ਜੀ ਵੇਲ, ਸਰਦਾਰ ਪਾਤਸ਼ਾਹ ਦੀ ਵੇਲ, ਸੱਤਾ ਭਾਗਾਂ ਦੀ ਵੇਲ, ਉਹ ਵੇਲ ਬਲਾਵੀਂ ਲੇਖੇ ਲਾਵੀਂ, ਸਾਰਿਆਂ ਨੂੰ ਅੱਤ ਪਾਵੀਂ, ਸਾਡਾ ਵੀ ਕੰਮ ਬਣਾਵੀਂ।
ਹਾਂ। ਵੇਲ ਲਾਵੀਂ ਲਿਖ ਲਾਵੀਂ। ਠੰਡਾ ਰਹਿ। ਸੱਚੀ ਗੱਲ।
ਨਮੂਜੇ ਹੋ ਗਏ ਆ।
ਠੰਡਾ ਰਹਿ।
ਉਹ ਨਲਾਇਕ ਜਿਆਦੇ ਮੇਰੀ ਗੱਲ ਸੁਣ, ਤੂੰ ਪੜਿਆ ਕਿੰਨੀ ਆ?
ਉਹ ਮੈਂ ਪੜਿਆ ਪੰਜ।
You shut up.
ਅੱਛਾ ਅੱਛਾ।
ਪੰਜ ਪੜ੍ਹ ਕੇ ਮੇਰੇ ਨਾਲ ਮੱਥਾ ਮਾਰਦਾ।
ਉਹ ਤੂੰ ਛੇ ਪੜ ਗਿਆ ਹੈਗਾ।
ਆਈ ਨੋ।
ਹਾਂ। ਸੱਤ।
ਛੇ ਪੜਿਆ ਮੈਨੂੰ ਚਾਹ ਪਿਉਂਦਾ।
ਉਹ ਸੱਤ ਪੜ ਗਿਆ ਹੈਗਾ।
ਓਏ ਸੱਤ ਪੜਿਆ ਮੈਨੂੰ ਰੋਟੀ ਖਵਾਉਂਦਾ।
ਉਹ ਅੱਠ ਪੜ ਗਿਆ ਹੈਗਾ।
ਮੈਂ ਤਾਂ ਉਹੀ ਲੰਘ ਗਿਆ ਸੀ ਸਕੂਲ ਉੱਤੋਂ ਦੀ।
ਉਹ ਕਿੱਥੋਂ ਦੀ? ਠੰਡਾ ਕੀ ਕਰਦੇ ਸੀ?
ਅਸੀਂ ਕਿਹੜਾ ਪੜ੍ਹਦੇ ਸੀਗੇ? ਲੈਂਟਰ ਪਾਉਂਦੇ ਸੀਗੇ, ਕਈ ਬੱਠਲ ਲੈ ਕੇ ਲੰਘੇ ਆ।
ਸੱਚੀ ਗੱਲ।
ਓਏ ਸਹੀ ਸਹੀ ਨਾ ਪੁੱਛ ਲਾ।
ਉਹ ਤੇਰਾ ਨਾਂ ਕੀ ਹੈ?
ਮੇਰੇ ਨਾਲ ਵੱਡਾ ਮੁੰਡਾ, ਉਹਨਾਂ ਛੋਟਾ ਜਿਹਾ ਕਾਕਾ ਵਾ।
ਵੱਡਾ ਮੁੰਡਾ ਤੇਰੇ ਪਿਓ ਦਾ? ਓਏ, ਪਿਓ ਵੱਡਾ ਹੁੰਦਾ।
ਪਿਓ ਤੇਰਾ ਕਿ ਮੇਰਾ?
ਇਸ ਗੱਲ 'ਚ ਸਾਨੂੰ ਫਰਕ ਲੱਗਦਾ।
ਤੇਰਾ ਫਰਕ ਮੈਂ ਕੱਢ ਦੇਣਾ।
ਹਾਂ ਫੇਰ?
ਰਾਤ ਦੇ ਬਾਰਾਂ ਵਜੇ ਮਲਕ ਵਾਲੇ ਮਰਾਸੇ ਨੇ ਘਰੇ ਮੈਂ ਹੋਇਆ।
ਹਾਂ ਫੇਰ?
ਦਿਨ ਦੇ ਨੌਂ ਪਾਪਾ ਆ ਗਿਆ, ਤਾਈ ਨੂੰ ਮਨਜ਼ੂਰੀ ਨਹੀਂ ਮਿਲੀ, ਚਾਚਾ ਕਲਫੂਨ ਲੱਗਾ ਖੜਾ।
ਠੰਡਾ ਰਹਿ। ਸੱਚੀ ਗੱਲ। ਠੰਡਾ ਰਹਿ।
ਓਏ ਸਾਡਾ ਕੋਈ ਕਸੂਰ ਨਹੀਂ, ਇਹ ਮਲਕ ਦੇ ਦਾਈਆਂ ਅੱਗੇ ਪਿੱਛੇ ਕਰ ਗਈਆਂ, ਫੀਸ ਲੈਣ ਦੀਆਂ ਮਾਰੀਆਂ ਨਾ।
ਹੋ ਗਿਆ। ਸੱਚੀ ਗੱਲ। ਸੱਚੀ ਗੱਲ।
ਉਹ ਨਲਾਇਕ ਜਿਆਦਿਆ, ਸਹੀ ਸਹੀ ਨਾ ਪੁੱਛ ਲਾ।
ਹਾਂ, ਤੇਰਾ ਨਾਂ ਕੀ ਹੈ?
ਮੇਰੇ ਨਾਲ ਮੇਰੇ ਨਾਲ ਸਾਈਕਲ, ਉਹਨੇ ਹੀਰੋ ਹੈਂਡਲ, ਉਹਨੇ ਦੋਹਾਂ ਦੇ ਵਿਚਾਲੇ ਕੁੱਤਿਆਂ ਵਾਲੀ ਗਰਾਰੀ ਐ।
ਹਾਂ, ਸਾਈਕਲ ਤੇਰੇ ਪਿਓ ਦੇ ਨਾਲ, ਤੇਰੀ ਮਾਂ ਦੇ ਨਾਲ। ਉਹ ਕੀ? ਠੰਡਾ ਰਹਿ।
ਤਾਈ ਨੂੰ ਚੈਨ ਆਂਦੇ ਆ, ਮਾਸੀ ਨੂੰ ਟੂਬ ਆਂਦੇ ਆ, ਤਾਈ ਨੂੰ ਮਗਰਾੜ ਆਂਦੇ ਆ।
ਸੱਚੀ ਗੱਲ। ਠੰਡਾ ਰਹਿ। ਸੱਚੀ ਗੱਲ।
ਨਲਾਇਕ ਜਿਆਦਾ, ਸਹੀ ਸਹੀ ਨਾ ਪੁੱਛ ਲਾ ਨਾ।
ਉਹ ਤੇਰਾ ਨਾਂ ਕੀ ਹੈ?
ਮੇਰੇ ਨਾਲ ਗੰਢ ਕੱਦੂ, ਉਹਨਾਂ ਚੱਪਣ ਕੱਦੂ, ਉਹਨਾਂ ਬੰਦ ਗੋਭੀ ਐ, ਤਾਈ ਨੂੰ ਗਾਜਰਾਂ ਆਂਦੇ ਆ, ਮਾਸੀ ਨੂੰ ਮੂਲੀਆਂ ਆਂਦੇ ਆ।
ਗੰਢ ਕੱਦੂ ਤੇਰੇ ਪਿਓ ਦੇ ਨਾਲ, ਤੇਰੀ ਮਾਂ ਦੇ ਨਾਲ। ਠੰਡਾ ਰਹਿ। ਸੱਚੀ ਗੱਲ। ਹਾਂ, ਸੱਚੀ ਗੱਲ।
ਤੈਨੂੰ ਮੰਨਣਾ ਨਹੀਂ ਆ।
ਨਹੀਂ ਮੰਨਣਾ।
ਆ ਯੂਪੀ ਦਾ ਕਰੇਲਾ ਵੇਖ ਲੈਂਦਾ ਨਾ, ਮੂੰਹ ਝਾੜਦਾ ਮਾਲ ਆ, ਨਮੂਜੇ ਹੋ ਗਏ।
ਠੰਡਾ ਰਹਿ। ਸੱਚੀ ਗੱਲ। ਠੰਡਾ ਰਹਿ।
ਉਹ ਨਲਾਇਕ ਜਿਆਦਿਆ। ਰਿਆਸਤ ਕਹਿੰਦਾ ਮਰਾਸੇ ਛੇਤੀ ਆ ਕੇ ਲੱਗ ਜਾਓ।
ਲੱਗ ਜਾਓ, ਭੰਗੜੇ ਪਾਓ, ਰੌਣਕ ਲਾਓ।
ਹਾਂ ਊਂ ਲੱਗ ਜਾਓ। ਉਹ ਕਹਿੰਦਾ ਛੇਤੀ ਆ ਕੇ ਲੱਗ ਜਾਓ, ਕਰੰਟ ਆਈ ਤਾਰ ਨਾਲ ਵਧਾਈ ਦੇ ਕੇ ਲਾ ਲੈਣੇ।
ਕਿੱਥੇ ਲਾਓ? ਠੰਡਾ ਰਹਿ। ਸੱਚੀ ਗੱਲ।
ਕਹਿੰਦਾ ਚਾਰਜ ਹੋ ਜਾਓਗੇ।
ਸੱਚੀ ਗੱਲ।
ਓਏ ਆਪਾਂ ਨੂੰ ਭੰਡ ਨਹੀਂ ਸਮਝਦੇ, ਕਹਿੰਦੇ ਚਾਈਨਾ ਦੇ ਫੋਨ ਹੀ ਆ ਸਾਲੇ, ਵੀਵੋ ਵਾਲੇ ਆ, ਓਪੋ ਦੇ ਹੀ ਆ ਨਾ।
ਉਹ ਕੀ ਸਮਝਦੇ? ਠੰਡਾ ਰਹਿ। ਠੰਡਾ ਰਹਿ। ਠੰਡਾ ਰਹਿ।
ਉਹ ਨਲਾਇਕ ਜਿਆਦੇ, ਆਪਾਂ ਜਾਣਾ ਕਿੱਥੇ ਆ?
ਆਪਾਂ ਜਾਣਾ ਦਿੱਲੀ।
ਦਿੱਲੀ।
ਹਾਂ, ਆਪਣੇ ਸਾਥ ਦੀ ਲੜਕੀ ਮੰਗੀ ਹੈ।
ਦਿੱਲੀ ਕੰਮ ਕੀ ਓਏ? ਉਸਤਾਦ ਦੀ ਲੜਕੀ ਮੰਗੀ ਐ, ਆਪਾਂ ਛਡਾਉਣ ਜਾਣੀ ਐ।
ਹਾਂ, ਨਹੀਂ, ਮਿਲਣ ਵਾਸਤੇ ਜਾਣਾ ਉਹਨੂੰ।
ਓਏ ਮਿਲਣ ਵਾਸਤੇ ਜਾਣਾ।
ਹਾਂ, ਮਿਲਣ ਵਾਸਤੇ।
ਦਿੱਲੀ ਦਾ ਫਾਸਲਾ ਬਹੁਤ ਦੂਰ ਹੈ, ਚਾਰ ਪੰਜ ਸੌ ਕਿਲੋਮੀਟਰ ਦੂਰ ਹੈ।
ਬਾਲਾ ਦੂਰ ਹੈ, ਬਾਲਾ ਦੂਰ ਹੈ। ਹਾਂ, ਉਹ ਮੈਂ ਚੱਕੂਗਾ ਜੇ ਅੱਜ ਮੈਂ ਬਿਮਾਰ ਹੋ ਗਿਆ।
ਜੇ ਰਾਜ ਮੈਂ ਬਿਮਾਰ ਹੋ ਗਿਆ, ਸ਼ਾਬਾਸ਼ ਏ, ਤੈਨੂੰ ਰੱਬ ਚੱਕੂਗਾ ਜਾਂ ਚਾਰ ਭਾਈ ਚੱਕਣਗੇ, ਸਾਲਾ ਮੈਥੋਂ ਥੋੜੀ ਚੱਕੂਗਾ। ਓਏ ਆਪਾਂ ਜਾਣਾ ਦਿੱਲੀ, ਉਸਤਾਦ ਦੀ ਲੜਕੀ ਮੰਗੀ ਐ।
ਹਾਂ, ਦਿੱਲੀ ਦਿੱਲੀ। ਹਾਂ, ਜਮਾ ਨਹੀਂ ਭੁੱਖ ਵਿਖਾਉਣੀ ਜਾ ਕੇ।
ਜੇ ਕੁੜੀ ਨਾ ਕਹੇ ਵੀਰੇ ਰੋਟੀ, ਜੇ ਕੁੜੀ ਨਾ ਕਹੇ ਵੀਰੇ ਦੁੱਧ, ਜੇ ਕੁੜੀ ਨਾ ਤਾਂ ਵੀਰੇ ਸਪਰੈਟ, ਕੋਕ, ਲਿਮਕਾ, ਫੈਂਟਾ, ਜੇ ਕੁੜੀ ਨਾ ਤਾਂ ਜੂਸ, ਜੇ ਕੁੜੀ ਨਾ ਤਾਂ ਮੂਤ, ਸਾਲਿਆ ਉਹ ਵੀ ਪੀ ਗਏ।
ਉਹ ਵੀ ਖਾ ਕੇ ਆਏ ਆ ਭੈਣੇ, ਉਹ ਵੀ ਪੀ ਕੇ ਆਏ ਆ ਭੈਣੇ, ਉਹ ਵੀ ਪੀ ਕੇ ਆਏ ਆ, ਉਹ ਵੀ ਪੀ ਕੇ ਆਏ।
ਐ ਪਾਗਲ ਜਨਾ ਹੋਵੇ ਤਾਂ ਨਮੂਜ ਜਨਾ ਪਾਗਲ ਨਾ।
ਠੰਡਾ ਰਹਿ, ਠੰਡਾ ਰਹਿ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਹਾਂਜੀ ਹਾਂਜੀ।
ਜਦੋਂ ਮੈਂ ਪੜ੍ਹ ਗਿਆ, ਮੈਨੂੰ ਵੱਡੇ ਵੱਡੇ ਹੈਡ ਮਾਸਟਰ ਪ੍ਰਿੰਸੀਪਲ ਮੰਨ ਗਏ।
ਹਾਂ ਫੇਰ? ਮੰਨ ਗਏ, ਮੰਨ ਗਏ।
ਕਹਿੰਦੇ ਮਰਾਸੇ ਨੂੰ ਮੁੰਡਾ ਪੜ੍ਹਿਆ ਵਾਲਾ, ਸੋਹਣਾ ਵਾਲਾ, ਸੁਨੱਖਾ ਵਾਲਾ ਕਰ ਦਿਓ।
ਹਾਂ, ਬਾਲਾ ਬਾਲਾ ਕਰ ਦੋ ਇਹਨੂੰ, ਫੌਜੀ ਕਰ ਦੋ।
ਹਾਂ ਓਏ ਫੌਜੀ ਸਾਡੇ ਸਰਦਾਰ ਲੱਗਦੇ ਹੁੰਦੇ ਆ।
ਅੱਛਾ ਅੱਛਾ, ਉਹ ਇਹਨੂੰ ਡਾਕਟਰ ਕਰ ਦਿਓ,
ਕਹਿੰਦੇ ਮਰਾਸੇ ਨੂੰ ਮੁੰਡਾ ਪੜ੍ਹ ਵਾਲਾ ਕਰ ਦੋ, ਉਹ ਕਰ ਦੋ, ਇਹਦੀ ਅੱਖਾਂ ਦਾ ਆਪਰੇਸ਼ਨ ਕਰ ਦੋ, ਪੜ੍ਹਾਈ ਵਾਲੀ ਪੈ ਗਈ ਉੱਤੋਂ ਦੀ।
ਇਹਨੂੰ ਪੁਲਿਸ ਵਾਲਾ ਕਰ ਦਿਓ। ਕੀ ਕਰ ਦਿਓ? ਠੰਡਾ ਰਹਿ। ਅੱਛੀ ਗੱਲ।
ਜਦੋਂ ਮੈਂ ਪੜ੍ਹ ਗਿਆ, ਮੈਨੂੰ ਵੱਡੇ ਹੈਡ ਮਾਸਟਰ ਪ੍ਰਿੰਸੀਪਲ ਮੰਨ ਗਏ।
ਹਾਂ ਫੇਰ? ਮੰਨ ਗਏ ਵੀ।
ਮੈਨੂੰ ਜਿਉਂ ਚੱਕਿਆ, ਮੈਨੂੰ ਛੈਨੀ ਵਾਲੇ ਬਾਰਡਰ ਤੇ ਉੱਥੇ ਮੋਰਚੇ ਫਿੱਟ ਕਰਤਾ।
ਸ਼ੈਨੇ ਵਾਲੇ। ਹਾਂ ਫੇਰ? ਫੇਰ ਰੋਟੀ ਖਾਣ ਨੂੰ ਨਾ, ਪਾਣੀ ਪੀਣ ਨੂੰ ਨਾ।
ਇਹ ਰੋਟੀ ਖਾਣ ਨਾ ਪਾਣੀ ਪੀਣ ਨਾ। ਅਮਰੀਕਾ ਦੀ ਬਣੀ ਕਾਰ ਆਈ, ਉਹ ਚੋਂ ਮੇਮ ਤੇ ਸਾਹਿਬ।
ਹਾਂ, ਉਹਦੇ ਚੋਂ ਕੀ ਨਿਕਲਿਆ? ਮੇ ਮੇਮ ਤੇ ਸਾਹਿਬ।
ਮੇਮ ਨੇ ਮੈਨੂੰ ਆਉਂਦੀ ਨਹੀਂ ਅੰਗਰੇਜ਼ੀ ਮਾਰੀ, ਕਹਿੰਦੀ ਵੱਟ ਗੁੱਟ ਕੇ ਆਣੀ ਮੈਂ ਨਹੀਂ।
ਕੀ ਮਾਰੀ? ਫੇਰ ਕੀ ਜਵਾਬ ਦਿੱਤਾ?
ਮੈਂ ਕਿਹਾ ਜਰਾ ਜਵਾਬ ਨਹੀਂ ਦਿੱਤਾ, ਸਾਡੀ ਹੀਰਾ ਸੋਨੇ ਦੀ ਪੰਜਾਬ ਚਿੜੀ ਨੰਦ ਕੇ ਤੁਰ ਜੂਗੀ।
ਹਾਂ ਹਾਂ, ਇਹ ਤਾਂ ਫੇਰ ਕੀ ਜਵਾਬ ਦਿੱਤਾ?
ਕਹਿੰਦੀ ਵੱਟ ਗੁੱਟ ਕੇ ਆਣੀ ਮੈਂ ਨਹੀਂ। ਮੈਂ ਕਿਹਾ ਮਾਸੀ ਮੈਂ ਨਹੀਂ ਮੂਲੀ ਖਾਣੀ, ਕਿਹੜਾ ਠੰਡ ਲਵਾਵੇ ਤੇ ਨਾ, ਹਾੜ ਦਾ ਮੌਸਮ ਹੈ ਤੇ ਨਾ ਨਮੂਜੇ ਹੋ ਗਏ ਆ।
ਠੰਡਾ ਰਹਿ। ਅੱਛੀ ਗੱਲ। ਠੰਡਾ ਰਹਿ। ਹਾਂ ਹਾਂ।
ਉਹ ਦੂਜਾ ਗਾਣਾ ਲਾ ਲਾ।